ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰੀ ਸਾਧ ਸੰਗਤ। ਸੋ ਆਰੰਭ ਵਿੱਚ ਬੇਨਤੀ ਕਰ ਦਈਏ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸੋ ਮਹਾਰਾਜ ਦਸਮ ਪਿਤਾ ਜੀ ਨੇ ਆਖਰੀ ਪੰਜਾਂ ਬਾਣੀਆਂ ਦੇ ਨਿਤਨੇਮ ਉਪਰੰਤ ਆਖਰੀ ਜੋ ਬਾਣੀ ਹੈ, ਆਨੰਦ ਸਾਹਿਬ ਦੀ ਬਾਣੀ ਬਖਸ਼ਿਸ਼ ਕੀਤੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਬਾਣੀ ਵਿੱਚ ਅੰਮ੍ਰਿਤ ਬਾਰੇ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਹੈ। ਆਓ ਉਸ ਸ਼ਬਦ ਨੂੰ ਪੜ੍ਹੀਏ, ਫਿਰ ਇਸ ਵਿਚਾਰ ਸ਼ੁਰੂ ਕਰਾਂਗੇ। ਪਾਤਸ਼ਾਹ ਕਹਿੰਦੇ ਨੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਲਾਬਾ ਲੋਭ ਅਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ। ਕਹੈ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ।
ਸੋ ਪਿਆਰੀ ਸਾਧ ਸੰਗਤ, ਪਾਤਸ਼ਾਹ ਕਹਿੰਦੇ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਏ ਸਭ ਤਿਖਾ ਬੁਝਾਈ। ਸਾਰੀਆਂ ਤ੍ਰਿਸ਼ਨਾਵਾਂ, ਸਾਰੇ ਲਾਲਚ, ਮੋਹ ਸਭ ਖਤਮ ਹੋ ਜਾਂਦੇ ਜੇਕਰ ਇਸ ਦਾਤ ਨੂੰ ਮਨ ਬਣਾ ਕੇ, ਸੱਚੇ ਮਨ ਬਣਾ ਕੇ ਅੰਮ੍ਰਿਤ ਛਕ ਲਿਆ ਜਾਵੇ। ਸਾਹਿਬ ਕਹਿੰਦੇ ਨੇ ਇਸ ਅੰਮ੍ਰਿਤ ਨੂੰ ਸੁਰ ਨਰ ਮੁਨ ਜਨ, ਰਿਸ਼ੀ ਮੁਨੀ, ਭਗਤ ਜਨ ਖੋਜਦੇ ਚਲੇ ਗਏ। ਸੁਰ, ਅਸੁਰ, ਸੁਰ ਨਰ, ਭਗਤ ਜਨ, ਮੁਨ ਜਨ, ਮੁਨੀ, ਰਿਸ਼ੀ ਮੁਨੀ ਇਸ ਅੰਮ੍ਰਿਤ ਦੀ ਭਾਲ ਵਿੱਚ ਕਿੰਨੇ ਕਿੰਨੇ ਜਨਮ ਗਵਾਏ। ਤੇ ਪਾਤਸ਼ਾਹ ਕਹਿੰਦੇ ਨੇ ਫਿਰ ਕਿਰਪਾ ਕਿੱਦਾਂ ਹੋਈ? ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਗੁਰੂ ਤੋਂ ਪ੍ਰਾਪਤ ਹੋਇਆ। ਦਸਮ ਪਿਤਾ ਮਹਾਰਾਜ ਜੀ ਨੇ ਪਰਮਾਤਮਾ ਦੀ ਮੌਜ ਵਿੱਚ, ਅਕਾਲ ਪੁਰਖ ਦੀ ਮੌਜ ਵਿੱਚ ਆ ਕੇ ਇਸ ਅੰਮ੍ਰਿਤ ਨੂੰ ਤਿਆਰ ਕਰਕੇ ਸਾਨੂੰ ਮਰੀਆਂ ਹੋਈਆਂ ਰੂਹਾਂ ਨੂੰ ਸੁਰਜੀਤ ਕੀਤਾ। ਭਾਵ ਇਹਨਾਂ ਵਿੱਚ ਜਾਨ ਪਾਈ, ਜੋ ਕਿ ਬੁਜ਼ਦਿਲ ਕਾਇਰ ਹੋ ਚੁੱਕੇ ਸਾਂ, ਆਪਣੀਆਂ ਧੀਆਂ ਭੈਣਾਂ ਦੀ ਵੀ ਇੱਜ਼ਤ ਦੀ ਰਾਖੀ ਨਹੀਂ ਕਰ ਸਕਦੇ ਸਾਂ। ਦੁਸ਼ਮਣਾਂ ਨੂੰ ਵੇਖ ਕੇ, ਤਲਵਾਰ ਨੂੰ ਦੇਖ ਕੇ ਦੁਸ਼ਮਣ ਦੀ ਲੁਕ ਜਾਂਦੇ ਸਾਂ। ਪਰ ਸਤਿਗੁਰਾਂ ਨੇ ਐਸੀ ਦਾਤ ਬਖਸ਼ਿਸ਼ ਕੀਤੀ, ਐਸਾ ਪ੍ਰੇਮ ਪਿਆਰ ਬਖਸ਼ਿਸ਼ ਕਰਕੇ ਪਾਣੀ ਦਾ ਜਲ, ਪਾਣੀ ਦਾ ਜਲੌਦ ਭਰਿਆ, ਐਸਾ ਇਸ ਨੂੰ ਗਿੱਦੜੋਂ ਤੋਂ ਸ਼ੇਰ ਬਣਾ ਦਿੱਤਾ ਪਿਆਰੀ ਸਾਧ ਸੰਗਤ ਸਤਿਗੁਰੂ ਜੀ ਨੇ। ਸੋ ਜਿਹੜੀ ਚੀਜ਼ ਨੂੰ ਖੋਜਦੇ ਖੋਜਦੇ ਦੇਵੀ ਦੇਵਤੇ ਸੰਸਾਰ ਦੇ ਵਿੱਚ ਚਲੇ ਗਏ, ਉਹ ਅੰਮ੍ਰਿਤ ਆਪ ਨੂੰ ਮਿਲਿਆ, ਆਪ ਜੀ ਦੇ ਹਿੱਸੇ ਆਇਆ। ਸੋ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਛਕ ਲਿਆ, ਤੇ ਭਾਗਾਂ ਵਾਲੇ ਉਹ ਹਨ ਜਿਨ੍ਹਾਂ ਜਿਨ੍ਹਾਂ ਦਾ ਮਨ ਬਣ ਗਿਆ ਹੈ। ਉਹ ਵੀ ਭਾਗਾਂ ਵਾਲੇ ਹਨ ਜੋ ਸ਼ਬਦ ਦੇ ਨਾਲ ਜੁੜ ਕੇ ਮਨ ਨੂੰ ਤਿਆਰ ਕਰਦਾ ਹੈ। ਤਿਆਰ ਹੀ ਕਰੋ ਪਿਆਰੀ ਸਾਧ ਸੰਗਤ ਜੀ, ਸਾਰੀ ਦੁਨੀਆ ਪੰਜਾਬ ਦੀ ਦੁਸ਼ਮਣ ਬਣੀ ਹੋਈ ਹੈ ਇਸ ਵੇਲੇ। ਈਸਾਈ ਧਰਮ ਨੇ ਲਾਲਚ ਦੇ ਦੇ ਕੇ ਸਾਡੇ ਲੋਕਾਂ ਨੂੰ ਪਿੱਛੇ ਲਾ ਲਿਆ ਹੈ। ਇਸ ਵੇਲੇ ਇਤਨਾ ਹਾਲਤ ਖਰਾਬ ਹੈ, ਆਪ ਜੀ ਨੂੰ ਸ਼ਾਇਦ ਨਹੀਂ ਪਤਾ ਹੋਏਗਾ, ਕਿਉਂਕਿ ਘਰਾਂ ਵਿੱਚ ਬੈਠਿਆਂ ਨੂੰ ਕੁਛ ਨਹੀਂ ਪਤਾ ਲੱਗਦਾ। ਜਦੋਂ ਬਾਹਰ ਦੇਖਦੇ ਹਾਂ, ਪਤਾ ਲੱਗਦਾ ਹੈ ਭਈ ਦਸ ਪਰਸੈਂਟ ਸਾਡੇ ਸਿੱਖ ਵੀਰ ਕ੍ਰਿਸਚਨ ਧਰਮ ਵੱਲ ਚਲੇ ਗਏ, ਕਿਉਂਕਿ ਸਾਡੀਆਂ ਕਮੇਟੀਆਂ ਨੇ ਪ੍ਰਚਾਰ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਦੀਆਂ ਕਮੀਆਂ, ਸਾਡੀਆਂ ਰਾਜਨੀਤਿਕ ਪਾਰਟੀ ਦੀਆਂ ਕਮੀਆਂ, ਜਿਨ੍ਹਾਂ ਨੇ ਸਾਡੀ ਬਾਗਡੋਰ ਸੰਭਾਲੀ ਹੋਈ ਸੀ ਅਜੇ ਤਾਈਂ, ਸਤਿਆਨਾਸ਼ ਕਰ ਦਿੱਤਾ ਹੈ ਸਾਡੇ ਧਰਮ ਨੂੰ। ਪਿਛਾਂਹ ਕਿੱਥੇ ਕਿੱਥੇ ਪਿੱਛੇ ਪਿਛਾਂਹ ਲੈ ਗਏ। ਜਿਸ ਧਰਮ ਨੂੰ ਲੋਕੀ ਪ੍ਰਾਪਤ ਕਰਨ ਲਈ ਆਪ ਆਇਆ ਕਰਦੇ ਸਨ, ਅੱਜ ਇਸ ਧਰਮ ਨੂੰ ਛੱਡ ਛੱਡ ਕੇ ਵਿਤਕਰੇ ਬਣਾ ਦਿੱਤੇ। ਆਹ ਧਰਮੀਆਂ ਦਾ ਗੁਰਦੁਆਰਾ ਜੀ, ਜੱਟਾਂ ਦਾ ਗੁਰਦੁਆਰਾ ਜੀ, ਫਲਾਣੇ ਗੁਰਦੁਆਰੇ ਵੰਡ ਲਏ। ਨਹੀਂ ਪਿਆਰਿਓ, ਇੱਕ ਗੁਰਦੁਆਰਾ ਬਣਾਓ, ਉੱਥੇ ਸਾਰੇ ਗਰੀਬ ਅਮੀਰ ਸਭ ਇੱਕ ਥਾਲੀ ਵਿੱਚ ਬੈਠ ਕੇ, ਥੱਲੇ ਬੈਠ ਕੇ ਪ੍ਰਸ਼ਾਦਾ ਛਕਣ, ਆਪ ਸਾਰਿਆਂ ਨਾਲ ਪ੍ਰੇਮ ਕਰਨਾ, ਫਿਰ ਇਸ ਧਰਮ 'ਚ ਵਾਧਾ ਹੋਏਗਾ ਸਾਧ ਸੰਗਤ। ਨਹੀਂ ਤੇ ਜੇ ਅਸੀਂ ਹੰਕਾਰੀ ਰਹੇ ਨਾ ਬਈ ਅਸੀਂ ਜੱਟ ਹਾਂ, ਅਸੀਂ ਰਾਜਪੂਤ ਹਾਂ, ਅਸੀਂ ਫਲਾਣੇ ਹਾਂ, ਤੇ ਫਿਰ ਆਪ ਜੀ ਨੂੰ ਇਹ ਲੋਕ, ਸਾਡੇ ਵਿਦੇਸ਼ੀ ਲੋਕ ਸਾਨੂੰ ਖਾ ਜਾਣਗੇ, ਸਾਡੇ ਧਰਮ ਨੂੰ ਤਬਦੀਲ ਕਰ ਦੇਣਗੇ, ਸਾਡਾ ਧਰਮ ਲੱਭਿਆ ਨਹੀਂ ਲੱਭਣਾ। ਸਮੇਂ ਸਨ ਦੋ ਸਿੰਘ ਰਹਿ ਗਏ ਸਨ, ਉਹਨਾਂ ਨੇ ਦੱਸਿਆ ਸੀ ਕਿ ਅਸੀਂ ਹੈਗੇ ਹਾਂ, ਭਈ ਉਹ ਕੰਮ ਨਾ ਕਰੀਏ। ਉਦੋਂ ਤਾਂ ਜੰਗਲਾਂ ਦੇ ਵਿੱਚ ਸਾਨੂੰ ਮਾਰ ਵੱਢ ਕਾਟ ਹੋ ਰਹੀ ਸੀ। ਹੁਣ ਆਪਾਂ ਲਾਲਚ ਵਿੱਚ ਲੱਗ ਕੇ ਜਾ ਰਹੇ ਹਾਂ। ਲਾਲਚ ਵਿੱਚ ਲੱਗ ਕੇ ਉਸ ਉਹਨਾਂ ਧਰਮਾਂ ਵੱਲ ਜਾ ਕੇ ਆਪਣੇ ਧਰਮ ਨੂੰ ਨਸ਼ਟ ਕਰ ਰਹੇ ਹਾਂ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਇਸ ਅੰਮ੍ਰਿਤ ਨੂੰ ਪ੍ਰਾਪਤ ਕਰ ਲਓ ਤੇ ਸਤਿਗੁਰਾਂ ਦੀ ਕਿਰਪਾ ਹਾਸਲ ਕਰ ਲਓ। ਕਹਿੰਦੇ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਗੁਰੂ ਦੀ ਕਿਰਪਾ ਹੋਈ ਤੇ ਅੰਮ੍ਰਿਤ ਦੀ ਪ੍ਰਾਪਤੀ ਹੋਈ। ਸੱਚਾ ਮਨ ਵਸਾਇਆ, ਗੁਰੂ ਨੇ ਕਿਰਪਾ ਕੀਤੀ, ਸੱਚ ਸਾਡੇ ਹਿਰਦੇ 'ਚ ਵਸਾਇਆ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਏ। ਜਿਹਨੂੰ ਬਖਸ਼ਦਾ ਹੈ ਨਾ ਪਿਆਰੀ ਸਾਧ ਸੰਗਤ, ਉਹ ਫਿਰ ਸੱਚ ਦੀ ਪ੍ਰਾਪਤੀ ਕਰਦਾ ਹੈ। ਸੋ ਅਸੀਂ ਵੀ ਇਸ ਅੰਮ੍ਰਿਤ ਸੱਚ ਨਾਮ ਪਰਮੇਸ਼ਰ ਤੇਰਾ, ਇਸ ਨਾਮ ਨੂੰ ਪ੍ਰਾਪਤ ਕਰਨਾ ਹੈ ਪਿਆਰੀ ਸਾਧ ਸੰਗਤ ਅੰਮ੍ਰਿਤ ਦੇ ਰੂਪ ਵਿੱਚ।
ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ। ਜੀ ਜੰਤ ਸਭ ਉਸਨੇ ਪੈਦਾ ਕੀਤੇ ਨੇ, ਇੱਕ ਵੇਖ ਪਰਸਣ ਆਇਆ। ਉਹ ਪੈਦਾ ਕਰਕੇ ਫਿਰ ਵੇਖਦਾ ਹੈ, ਭਈ ਕਿਹੜਾ ਮੇਰੇ ਰਸਤੇ ਤੇ ਤੁਰਿਆ, ਕਿਹੜਾ ਮੇਰੀ ਬੰਦਗੀ ਕਰਦਾ, ਕਿਹੜਾ ਮੇਰਾ ਨਾਮ ਜਪਦਾ। ਲਬ ਲੋਭ ਹੰਕਾਰ ਚੁਕਾ, ਸਤਿਗੁਰ ਭਲਾ ਪਾਇਆ। ਲਬ ਲੋਭ ਹੰਕਾਰ ਜਿਹੜਾ ਨਾ ਖਤਮ ਹੋ ਜਾਂਦਾ ਹੈ। ਸੱਚੇ ਮਨ ਦੇ ਨਾਲ ਜੇ ਅੰਮ੍ਰਿਤ ਦੀ ਪ੍ਰਾਪਤੀ ਕਰ ਲਈਏ, ਗ੍ਰਹਿਣ ਕਰ ਲਈਏ ਨਾ, ਤੇ ਪਾਤਸ਼ਾਹ ਕਹਿੰਦੇ ਨੇ ਇਹ ਖਤਮ ਹੋ ਜਾਂਦੇ ਨੇ, ਸਤਿਗੁਰੂ ਪ੍ਰਾਪਤੀ, ਸਤਿਗੁਰ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਅੰਮ੍ਰਿਤ ਪੀ ਲੋ ਪਿਆਰਿਓ, ਸਦਾ ਚਿਰ ਜੀਣਾ ਹੈ। ਕਹੇ ਨਾਨਕ ਜਿਸਨੂੰ ਆਪ ਤੁਠਾ, ਜਿਹਦੇ ਤੇ ਆਪ ਕਿਰਪਾ ਕੀਤੀ ਮੇਰੇ ਸਤਿਗੁਰ ਨੇ। ਸਤਿਗੁਰੂ ਕਿਰਪਾ ਕਿੱਦਾਂ ਕਰਦੇ ਨੇ? ਅਸੀਂ ਬੇਨਤੀਆਂ ਕਰਦੇ ਹਾਂ, ਨਾਮ ਬਾਬਾ ਜੀ ਨਾਮ ਦਿਓ, ਅੰਮ੍ਰਿਤ ਦੀ ਦਾਤ ਦਿਓ, ਬਖਸ਼ਿਸ਼ ਕਰੋ, ਆਪਣੇ ਚਰਨਾਂ ਨਾਲ ਬਣਾ ਲਓ, ਬੇਨਤੀਆਂ ਕਰਦੇ ਹਾਂ ਨਾ, ਫਿਰ ਉਹ ਤੁਠਾ ਸਤਿਗੁਰੂ ਜੀ ਫਿਰ ਪਿਆਰ ਵਿੱਚ ਆ ਕੇ ਸਾਨੂੰ ਇਹ ਦਾਤ ਬਖਸ਼ਿਸ਼ ਕਰਦੇ ਨੇ। ਕਹੇ ਨਾਨਕ ਜਿਸਨੂੰ ਆਪ ਤੁਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਪਿਆਰੀ ਸਾਧ ਸੰਗਤ, ਫਿਰ ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਫਿਰ ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਫਿਰ ਆਪਾਂ ਨੇ ਨਾਮ ਲੈਣਾ, ਬੰਦਗੀ ਕਰਨੀ ਹੈ, ਪੰਜਾਂ ਬਾਣੀਆਂ ਨਿਤਨੇਮ ਸਰਵਣ ਕਰੋ, ਪੜ੍ਹੋ ਜਿਸ ਤਰ੍ਹਾਂ ਵੀ ਆਪ ਦਾ ਮਨ ਕਰਦਾ ਹੈ। ਮਨ ਕਰਕੇ, ਚਿੱਤ ਕਰਕੇ ਆਪਣੇ ਆਤਮਾ ਨੂੰ ਪ੍ਰਮਾਤਮਾ ਨਾਲ ਜੋੜ ਕੇ ਇਸ ਧਰਮ ਵਿੱਚ ਹੀ ਆਪ ਜੀ ਨੇ ਸਾਰੇ ਧਰਮਾਂ, ਕੋਈ ਚਾਰ ਸੌ ਸਾਲ, ਕੋਈ ਪੰਜ ਸੌ ਸਾਲ ਧੱਕੇ ਖਾਂਦੇ ਰਹੇ। ਮਹਾਰਾਜ ਕਹਿੰਦੇ ਅਮਲ ਜੀ ਕੀਤੇ ਦੁਨੀਆ ਵਿੱਚ ਦਰਗਹਿ ਆਵੇ ਕੰਮ। ਤੇ ਪਾਤਸ਼ਾਹ ਕਹਿੰਦੇ ਨੇ ਇਸ ਮਹਾਰਾਜ ਨੇ ਸਾਨੂੰ ਅਮਲ ਕਰਨਾ ਸਿਖਾਇਆ। ਭਾਈ ਆਪਾਂ ਨਾ ਭੂਤਾਂ ਪ੍ਰੇਤਾਂ ਪਿੱਛੇ ਲੱਗੀਏ, ਨਾ ਕਿਸੇ। ਜਿਸ ਵੇਲੇ ਆਪ ਜੀ ਕਹਿੰਦੇ ਨੇ ਸੁਣ ਕੇ ਜਮ ਕੇ ਦੂਤ ਨਾਏ, ਪਰਮਾਤਮਾ ਨੇ ਜੋ ਗੁਰੂ ਦਸਮ ਪਿਤਾ ਨੇ ਸਾਨੂੰ ਨਾਮ ਬਖਸ਼ਿਸ਼ ਕੀਤਾ ਨਾ, ਉਹਦੇ ਤੇ ਨਾਮ ਸੁਣ ਕੇ ਹੀ ਇਹ ਜਮਨ ਵੀ ਭੱਜ ਜਾਂਦੇ ਨੇ, ਭੂਤ ਪ੍ਰੇਤ ਵੀ ਭੱਜ ਜਾਂਦੇ ਨੇ। ਤੇ ਆਪ ਇਹ ਜੋ ਲੋਕਾਂ ਪਿੱਛੇ ਲੱਗੇ ਹੋਏ ਨੇ ਨਾ ਪਿਆਰੀ ਸਾਧ ਸੰਗਤ ਜੀ, ਇਹਨਾਂ ਨੂੰ ਵੀ ਰੋਕੋ, ਇਹਨਾਂ ਨੂੰ ਵੀ ਲਾਓ ਚਰਨਾਂ ਨਾਲ, ਸਮਾਂ ਆ ਜਾਏਗਾ। ਇਸ ਧਰਮ ਵਿੱਚ ਇੰਨਾ ਕੁਛ ਹੈਗਾ, ਅਸੀਂ ਲਾਲਚ ਵਿੱਚ ਜਾਂਦੇ ਹਾਂ ਨਾ। ਆਪ ਇੱਕ ਸ਼੍ਰੋਮਣੀ ਕਮੇਟੀ ਬਦਲੀ ਕਰ ਲਓ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪਾ ਕੇ ਉਸ ਸ਼੍ਰੋਮਣੀ ਕਮੇਟੀ ਨੂੰ ਹੀ ਬਦਲੀ ਕਰ ਲਓ, ਸੱਚੇ ਸੁੱਚੇ ਸਿੱਖਾਂ ਨੂੰ, ਸਿੰਘਾਂ ਨੂੰ ਸਾਹਮਣੇ ਲਿਆਓ।
ਸੋ ਆਪ ਜੀ ਦੀ ਵਿੱਦਿਆ ਵੀ ਫ੍ਰੀ ਹੋਏਗੀ, ਆਪ ਜੀ ਦੇ ਕਾਲਜਾਂ ਤੱਕ ਪੜ੍ਹਾਈ ਫ੍ਰੀ ਹੋਏਗੀ, ਆਪ ਦੀ ਕੀ ਡਾਕਟਰੀ ਫ੍ਰੀ ਹੋ ਜਾਏਗੀ। ਇਤਨਾ ਮਹਾਰਾਜ ਦੀ ਕਿਰਪਾ ਹੈ ਸਾਡੇ ਗੁਰਮੁਖ ਪਿਆਰਿਓ, ਸਾਡੇ ਧਰਮ ਵਿੱਚ ਇਤਨਾ ਕੁਛ ਹੈ, ਕਿਤੇ ਨਹੀਂ ਲੱਭਣਾ। ਸੋ ਆਪ ਉੱਦਮ ਕਰਕੇ ਬਜਾਏ ਦੂਸਰੇ ਪਾਸੇ ਜਾਣ ਦੇ, ਇਸ ਕਮੇਟੀ ਨੂੰ ਬਦਲੀ ਕਰ ਲਓ, ਵੋਟਿੰਗ ਪਾ ਕੇ ਵੋਟਾਂ ਬਣਾਓ, ਵੋਟਾਂ ਪਾਓ, ਚੰਗੇ ਗੁਰਸਿੱਖਾਂ ਨੂੰ ਅੱਗੇ ਲੈ ਕੇ ਆਓ, ਜੋ ਕਿ ਇੱਕ ਗੁੰਡਿਆਂ ਦਾ ਰਾਜ ਇਸ ਵੇਲੇ ਚੱਲਿਆ ਹੋਇਆ ਹੈ ਸਾਡੇ ਗੁਰਦੁਆਰਿਆਂ ਵਿੱਚ, ਇਹਨੂੰ ਖਤਮ ਕਰਨ ਲਈ VOTING ਦਾ ਸਿਸਟਮ ਹੈ, ਉਸ ਵਿੱਚ ਆਪ ਆ ਕੇ ਇਸ ਨੂੰ ਖਤਮ ਕਰੋ। ਫਿਰ ਦੇਖੋ ਨਜ਼ਾਰੇ ਗੁਰੂ ਦੇ, ਕੀ ਕੀ ਨਜ਼ਾਰੇ ਆਪ ਜੀ ਦੇਖਦੇ ਹੋ। ਮਹਾਰਾਜ ਕਹਿੰਦੇ ਨੇ ਅੰਮ੍ਰਿਤ ਦੀਆਂ ਦਾਤਾਂ ਫਿਰ ਲੋਕੀ ਗੋਰੇ ਵੀ ਮੰਗਣ ਆਉਣਗੇ। ਸਾਰਿਆਂ ਨਾਲ ਪ੍ਰੇਮ ਕਰਕੇ ਸਾਰਿਆਂ ਨੂੰ ਇਸ ਧਰਮ ਵਿੱਚ ਲਿਆਉਣਾ ਹੈ। ਆਪ ਜੀ ਦੇ ਬੱਚਿਆਂ ਦੀ ਵਿੱਦਿਆ ਫ੍ਰੀ ਹੋ ਜਾਏਗੀ, ਕਾਲਜ ਇੱਦਾਂ ਦੇ ਬਣ ਜਾਣਗੇ ਤੇ ਚੰਗੇ ਗੁਰਸਿੱਖਾਂ ਨੂੰ ਅੱਗੇ ਲੈ ਕੇ ਆਓ। ਇੰਨਾ ਧਨ ਦੌਲਤ ਹੈ ਸਾਡੇ ਕੋਲ ਕਿ ਇਹ ਲੋਕੀ ਇੱਕ ਇੱਕ ਮੰਡਲੀ ਇੱਕ ਮੰਡਲੀ ਇੱਕ ਮੰਡਲੀ ਖਾਈ ਜਾਂਦੀ ਹੈ। ਐਸੀ ਜੁੰਡਲੀ ਬਣੀ ਹੈ, ਇੱਕ ਐਸੀ ਜੁੰਡਲੀ ਹੈ, ਇਹਨੇ ਸਾਨੂੰ ਖਾ ਲਿਆ ਮਹਾਰਾਜ। ਇਹ ਸਾਡੇ ਧਰਮ ਨੂੰ ਵੀ ਖਾਈ ਖਾ ਗਏ, ਸਾਡੇ ਗੁਰਦੁਆਰੇ ਵੀ ਖਾ ਗਏ, ਸਭ ਕੁਝ ਸਾਡਾ ਖਾ ਗਏ। ਇਹਨਾਂ ਤੋਂ ਬਚਣ ਲਈ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾ ਕੇ ਸ਼੍ਰੋਮਣੀ ਕਮੇਟੀ ਨੂੰ ਬਦਲੀ ਕਰੋ। ਜਿਹੜੇ ਜੋ ਵੀ ਉੱਥੇ ਮਸੰਦ ਬੈਠੇ ਹਨ, ਇਹਨਾਂ ਨੂੰ ਬਦਲੀ ਕਰਕੇ ਆਪਣੇ ਧਰਮ ਨੂੰ ਚੜ੍ਹਦੀਆਂ ਕਲਾਂ ਵਿੱਚ ਲਿਜਾਓ। ਉਹਨਾਂ ਚੰਗੇ ਖਾਲਸਾ ਖਾਲਸਿਆਂ ਨੂੰ ਆਪ ਅੱਗੇ ਲੈ ਕੇ ਆਓਗੇ, ਅੰਮ੍ਰਿਤਧਾਰੀ ਸਿੰਘਾਂ ਨੂੰ, ਪ੍ਰੇਮੀਆਂ ਨੂੰ ਅੱਗੇ ਲੈ ਕੇ ਆਓਗੇ, ਉਹ ਫਿਰ ਚੰਗਾ ਆਪ ਜੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਖਸ਼ਿਸ਼ ਹੋਏਗੀ, ਫਿਰ ਉਹ ਸਾਡੀ ਕਮਾਨ ਸੰਭਾਲਣਗੇ, ਸਾਡੀ ਕੌਮ ਚੜ੍ਹਦੀਆਂ ਕਲਾਂ ਵਿੱਚ ਜਾਏਗੀ। ਪਿਆਰੀ ਸਾਧ ਸੰਗਤ, ਸੋ ਅੰਮ੍ਰਿਤ ਜ਼ਰੂਰ ਛਕਣਾ ਹੈ ਭਾਈ, ਅੰਮ੍ਰਿਤ ਪੀਵੋ ਸਦਾ ਰਜੋ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਸਾਰੇ ਮਿਲ ਕੇ, ਸਾਰਿਆਂ ਨੇ ਰਲ ਕੇ ਇਸ ਅੰਮ੍ਰਿਤ ਨੂੰ ਪੀਣਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਤੇ ਆਪ ਜੀ ਕਿਰਪਾ ਕਰਕੇ, ਮਿਹਰ ਕਰਕੇ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।